ਸੋ ਇੱਧਰ ਆਇਆ ਹੋਇਆ ਦੋਸਤੋ, ਗਾਵਾਂ ਦੀ ਮੰਡੀ ਲੱਗਦੀ ਹੈ ਖੰਨੇ ਦੇ ਵਿੱਚ। ਬਹੁਤ ਟੌਪ ਟੌਪ ਦੀਆਂ ਗਾਵਾਂ ਆਉਂਦੀਆਂ ਨੇ ਦੋਸਤੋ, ਵਧੀਆ ਲੇਵੇ ਦੀਆਂ, ਦੁੱਧ ਬਾਅਦ ਪੂਰਾ ਵਧੀਆ। ਪੰਜਾਬ, ਹਰਿਆਣਾ, ਰਾਜਸਥਾਨ ਤੋਂ ਵਪਾਰੀ ਵੀਰ ਆਉਂਦੇ ਨੇ। ਤਾਜ਼ੀਆਂ ਸੂਈਆਂ ਹੋਈਆਂ, ਗੱਭਣਾਂ।
ਸੋ ਪਹਿਲਾਂ ਦੋਸਤੋ ਟੌਪ ਟੌਪ ਦੇ ਨਗੀਨੇ ਦੇਖ ਲਓ, ਫਿਰ ਉਸ ਤੋਂ ਬਾਅਦ ਆਪਾਂ ਬਾਈਆਂ ਨਾਲ ਗੱਲਬਾਤ ਕਰਾਵਾਂਗੇ ਕਿ ਕਿੰਨੇ ਦੁੱਧ ਵਾਲੀ ਕੀ ਰੇਟ ਹੈ, ਸੋ ਗੱਭਣ ਦਾ ਕੀ ਰੇਟ ਹੈ ਤੇ ਜਿਹੜੀ ਤਾਜ਼ਾ ਸੂਈ ਆ ਉਹਦਾ ਕੀ ਰੇਟ ਹੈ। ਸੋ ਟੌਪ ਦੇ ਨਗੀਨੇ ਦਿਖਾਵਾਂਗੇ ਦੋਸਤੋ ਵੀਡੀਓ ਦੇ ਵਿੱਚ ਆਪਾਂ।
ਜਰਸੀ HF ਬਹੁਤ ਗਾਵਾਂ ਆਈਆਂ ਹੋਈਆਂ ਨੇ।
ਸੋ ਮੰਡੀ ਦੇ ਪੂਰੇ ਟੌਪ ਟੌਪ ਨਗੀਨੇ ਦਿਖਾਵਾਂਗੇ ਦੋਸਤੋ ਤੁਹਾਨੂੰ। ਪਹਿਲਾਂ ਆਹ ਚੈੱਕ ਕਰੋ ਤੇ ਇਹ ਸਿਰਫ 20 ਮਹੀਨਿਆਂ ਦੀ ਹੈ ਤੇ ਬਾਈਆਂ ਨਾਲ ਗੱਲਬਾਤ ਕਰਾਉਣੇ ਆਪਾਂ, ਆਜੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜੇ ਏਰੀਆ ਚੋਂ ਆਏ ਜੀ ਆਪਾਂ?
ਆਪਣਾ ਪਿੰਡ ਬਲਾਸਪੁਰਾ ਜੀ, ਰਾੜਾ ਸਾਹਿਬ ਏਰੀਆ ਜੀ।
ਠੀਕ ਹੈ ਜੀ, ਜ਼ਿਲ੍ਹਾ ਰਾੜਾ ਸਾਹਿਬ ਜੀ?
ਲੁਧਿਆਣਾ ਜੀ।
ਅੱਛਾ, ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ।
ਕਿੰਨੇ ਨਗ ਲੈ ਕੇ ਆਏ ਸੀ ਜੀ ਅੱਜ ਆਪਾਂ?
ਅਸੀਂ ਤਿੰਨ ਨਗ ਲੈ ਕੇ ਆਏ ਸੀ।
ਠੀਕ ਹੈ ਜੀ, ਇਹ ਕਿਹੜੀ ਨਸਲ ਚ ਆ ਜਾਂਦੀ ਹੈ ਜੀ?
ਇਹ HF ਦੀ ਆ ਗਈ ਜੀ।
HF ਸੂਈ ਹੋਈ ਹੈ ਜੀ ਤਾਜੀ?
ਨਹੀਂ, 10 ਦਿਨ ਬਾਕੀ ਨੇ ਹਜੇ।
ਅੱਛਾ, 10 ਦਿਨ ਬਾਕੀ ਨੇ, ਠੀਕ ਹੈ ਜੀ। ਲੇਵਾ ਚੈੱਕ ਕਰ ਸਕਦੇ ਹੋ ਦੋਸਤੋ। ਸੋ 10 ਦਿਨ ਬਾਕੀ ਨੇ।
ਟੌਪ ਬਰੀਡ ਦੀ ਬੱਚੀ ਹੈ ਵੀਰੇ।
ਟੌਪ, ਸਹੀ ਗੱਲ ਹੈ ਜੀ। ਕਿੰਨਵਾਂ ਸੂਆ ਹੋਊਗਾ ਜੀ ਇਹਦਾ?
ਪਲੂਣ ਆ ਬੱਚੀ ਵੀਰੇ।
ਅੱਛਾ ਜੀ, ਪਲੂਣ ਪਹਿਲਾ ਸੂਆ।
20 ਮਹੀਨੇ ਉਮਰ ਆ ਬੱਚੀ ਦੀ ਅਜੇ।
ਠੀਕ ਹੈ ਜੀ। ਤੇ ਕੀ ਮੰਗਦੇ ਜੀ ਆਪਾਂ ਇਹਦੀ ਡਿਮਾਂਡ ਕੀ ਹੈ?
ਇਹਦਾ ਡਿਮਾਂਡ 4 ਲੱਖ ਰੁਪਏ ਮੁੱਲ ਹੈ।
ਠੀਕ ਹੈ ਜੀ। ਕੰਟੈਕਟ ਨੰਬਰ ਦੱਸ ਦਿਓ ਜੀ ਕਿਸੇ ਵੀ।
75269 ਜੀ।
ਠੀਕ ਹੈ ਜੀ।
65092।
ਠੀਕ ਹੈ ਜੀ। ਹੋਰ ਵੀ ਨਗ ਨੇ ਜੀ ਆਪਣੇ ਕੋਲ?
ਹਾਂਜੀ, ਹੈਗੇ ਜੀ। ਇਹ ਸੂਈ ਹੈ ਜੀ।
ਕਿਹੜੇ ਨੇ ਜੀ? ਅੱਛਾ ਜੀ। ਤੁਸੀਂ ਦਿਖਾਉਣਾ ਦੋਸਤੋ ਤੁਹਾਨੂੰ, ਲੇਵਾ ਚੈੱਕ ਕਰੋ ਪਹਿਲਾਂ। ਇਹ ਥੱਲੇ ਕਿੰਨਾ ਦੁੱਧ ਹੋਊਗਾ ਜੀ?
ਇਹਦੇ ਵੇਲੇ 32 ਕਿਲੋ ਦੁੱਧ ਆ ਵੀਰੇ ਇਸ ਟਾਈਮ।
ਠੀਕ ਹੈ ਜੀ, ਇਸ ਟਾਈਮ ਠੀਕ। ਕਿੰਨਵਾਂ ਸੂਆ ਜੀ ਇਹਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਆ। ਮਗਰ ਕੀ ਹੈ ਜੀ?
ਇਹ ਬੱਚੀ ਹੈ ਮਗਰ ਜੀ।
ਬੱਚੀ, ਠੀਕ ਹੈ ਜੀ।
ਹਾਂਜੀ।
ਬਹੁਤ ਸੋਹਣੀ ਬੱਚੀ ਹੈ ਦੇਖੋ ਦੋਸਤੋ।
ਸੱਤਵਾਂ ਦਿਨ ਸੂਈ ਨੂੰ ਆ ਵੀਰੇ ਹਜੇ ਇਹਦਾ।
ਅੱਛਾ ਜੀ। ਸੋ ਇਹਦੀ ਕੀ ਡਿਮਾਂਡ ਕਰਦੇ ਆ ਜੀ ਆਪਾਂ?
ਇਹਦਾ 81 ਹੈ ਜੀ ਮੁੱਲ।
180, ਠੀਕ ਹੈ ਜੀ।
ਹਾਂਜੀ।
ਪੂਰੀ ਸਾਊ ਤੇ ਸੀਲ ਹੈ ਦੋਸਤੋ।
ਲਾ ਦੇਖੋ ਇਹ ਬੱਚੇ ਬਿਊਟੀ ਦੇਖੋ ਬੱਚੀ ਦੀ ਕਿੰਨੀ ਆਈ।
ਸਰੀਰ ਸਾਫ, ਹਾਂ, ਬਿਊਟੀ ਦੇਖੋ,
ਲਾ ਲਾ।
ਬਹੁਤ ਸੋਹਣੀ ਬੱਚੀਆਂ ਨੇ ਦੋਸਤੋ। HF contact ਕਰ ਸਕਦੇ ਹੋ ਬਾਈਆਂ ਨਾਲ। ਧੰਨਵਾਦ ਜੀ। ਸੋ ਇੱਕ ਟੌਪ ਦਾ ਨਗੀਨਾ ਹੋਰ ਦਿਖਾਉਣਾ, ਪਹਿਲਾਂ ਆਪਾਂ ਬਾਈਆਂ ਨਾਲ ਗੱਲ ਕਰਾ ਲਈ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਸਤਿ ਸ਼੍ਰੀ ਅਕਾਲ ਜੀ। ਆਪਣਾ ਪਿੰਡ ਮੀਮਸਾ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ, ਠੀਕ ਹੈ ਜੀ। ਸੋ ਕਿੰਨੇ ਨਗ ਲੈ ਕੇ ਆਏ ਸੀ ਜੀ ਅੱਜ?
ਆਪਾਂ ਚਾਰ ਲੈ ਕੇ ਆਏ ਹਾਂ ਵੀਰੇ।
ਠੀਕ ਹੈ ਜੀ। ਖੰਨੇ ਮੰਡੀ 'ਚ ਬਹੁਤ ਜ਼ਿਆਦਾ ਨਗ ਆਏ ਨੇ ਅੱਜ ਹਨਾ, ਵਪਾਰੀ ਵੀਰ ਵੀ ਆਏ ਨੇ ਜੀ ਅੱਜ?
ਹਾਂਜੀ ਹਾਂਜੀ।
ਵਪਾਰੀ ਕਿੱਥੋਂ ਕਿੱਥੋਂ ਆਉਂਦੇ ਨੇ ਜੀ ਉਰੇ?
ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਬਹੁਤ ਕਈ ਤਰ੍ਹਾਂ ਦੇ ਆਉਂਦੇ ਨੇ ਵੀਰੇ।
ਠੀਕ ਹੈ ਜੀ। ਸੋ ਇਹਦੀ ਡਿਟੇਲ ਦੇ ਦਿਓ ਜੀ ਬੱਚੀ ਦੀ।
ਹਾਂਜੀ, ਇਹਦੇ ਮਗਰ ਵੱਛੀ ਹੈ ਜੀ, ਦੁੱਧ 35 ਕਿਲੋ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮੁੱਲ 5 ਲੱਖ ਕਰਦੇ ਆ ਵੀਰੇ।
ਠੀਕ ਹੈ ਜੀ। ਤੋਰ ਕੇ ਦਿਖਾ ਰਹੇ ਨੇ ਵੀਰ।
ਹਾਂਜੀ, ਦਾ ਮੁੱਲ 5 ਲੱਖ ਰੁਪਏ, 5 ਲੱਖ ਰੁਪਏ ਜੀ।
ਮਗਰ ਬੱਚੀ ਹੈ ਵੀਰ, ਜਮੇ ਸੀਲ ਠੰਡੀ ਸਾਊ ਹੈ।
ਸੋ ਇੱਕ ਨਗ ਹੋਰ ਦਿਖਾਉਣਾ ਦੋਸਤੋ, ਲੇਵਾ ਚੈੱਕ ਕਰ ਸਕਦੇ ਹੋ ਪਹਿਲਾਂ ਤੁਸੀਂ ਇਹਦਾ। ਸੋ ਕੱਦ ਕਾਠ ਪੂਰਾ ਵਧੀਆ, ਬਿਊਟੀ ਪੂਰੀ ਵਧੀਆ, ਮਗਰ ਬੱਚੀ ਹੈ।
ਮਗਰ ਬੱਚੀ ਹੈ,
ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਰਾਤ ਸੂਈ ਹੈ ਵੀਰ ਜੀ।
ਰਾਤ ਸੂਈ ਹੈ, ਠੀਕ ਹੈ ਜੀ। ਸੇ ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਇਹ ਕਰੂ 40 ਕਿਲੋ ਜੀ।
40, ਠੀਕ ਹੈ ਜੀ। ਤੇ ਮੁੱਲ ਕੀ ਕਰਦੇ ਜੀ ਆਪਾਂ?
ਮੁੱਲ ਇਹਦਾ 170 ਕਰਦੇ ਆ ਵੀਰੇ।
ਠੀਕ ਹੈ ਜੀ। ਤੇ ਹੋਰ ਵੀ ਸੇਲ ਪਰਚੇਜ਼ ਦਾ ਕੰਮ ਆ ਜੀ ਆਪਣਾ?
ਹਾਂਜੀ ਹਾਂਜੀ ਹਾਂਜੀ, ਇੱਕ ਪਹਿਲਾਂ ਵੇਚਤੀ ਆਪਾਂ ਨੇ।
ਸੋ ਕੰਟੈਕਟ ਨੰਬਰ ਦਾ? ਅੱਛਾ ਜੀ, ਕੰਟੈਕਟ ਨੰਬਰ ਦੱਸਣਾ।
ਕੰਟੈਕਟ ਹੈ 98771 ਜੀ, 12454 ਜੀ।
ਠੀਕ ਹੈ ਜੀ। ਠੀਕ ਹੈ ਜੀ। ਸੰਗਰੂਰ ਜ਼ਿਲ੍ਹਾ ਜੀ ਤੇ ਮੀਮਸਾ ਪਿੰਡ ਹੈ ਨਾ ਜੀ?
ਹਾਂਜੀ, ਸ਼ਹਿਰ ਧੂਰੀ, ਧਨੌਲਾ ਇਲਾਕਾ ਜੀ।
ਸੋ ਸ਼ਹਿਰ ਧੂਰੀ, ਠੀਕ ਹੈ, ਧਨੌਲਾ ਇਲਾਕਾ, ਠੀਕ ਹੈ ਜੀ। ਧੰਨਵਾਦ ਵੀਰ ਜੀ। ਇੱਕ ਨਗ ਹੋਰ ਦਿਖਾਉਣਾ ਤੁਹਾਨੂੰ ਦੋਸਤੋ, ਪਹਿਲਾਂ ਲੇਵਾ ਚੈੱਕ ਕਰ ਲਓ, ਪੂਰੇ ਥਣਾਂ ਦੀ ਸਾਫ, ਬਿਊਟੀ ਪੱਖੋਂ ਵੀ ਪੂਰੀ ਵਧੀਆ, ਉੱਚੀ ਲੰਬੀ ਲੰਜੀ। ਸੋ ਬਾਈਆਂ ਨਾਲ ਗੱਲਬਾਤ ਕਰਾਉਣੀ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਸਤਿ ਸ਼੍ਰੀ ਅਕਾਲ ਵੀਰੇ। ਅਸੀਂ ਭਗਤੇ ਭਾਈ ਕੋਲੇ, ਪਿੰਡ ਸਾਡਾ ਥਰਾਜ ਬਾਈ, ਜ਼ਿਲ੍ਹਾ ਆਪਾਂ ਨੂੰ ਪੈਂਦਾ ਮੋਗਾ ਵੀਰੇ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਜ਼ਿਲ੍ਹਾ ਮੋਗਾ, ਠੀਕ ਹੈ ਜੀ। ਕਿੰਨੇ ਨਗ ਲੈ ਕੇ ਆਏ ਸੀ ਜੀ?
ਆਪਾਂ ਦੋ ਲਿਆਂਦੀ ਸੀ, ਇੱਕ ਸੇਲ ਹੋ ਗਿਆ, ਇੱਕ ਰਹਿ ਗਿਆ ਬਾਈ।
ਠੀਕ ਹੈ ਜੀ। ਸੋ ਕਿੰਨਾ ਦੁੱਧ ਹੈ ਜੀ ਇਹਦੇ ਥੱਲੇ?
ਇਹ ਥੱਲੇ 25-26 ਕਿੱਲੋ ਬੋਲਾ ਵੀਰੇ ਇਸ ਟਾਈਮ।
ਠੀਕ ਹੈ ਜੀ। ਤਾਜੀ ਸੂਈ ਹੋਈ ਹੈ ਜੀ?
ਹਾਂ, ਬੱਚੀ ਹੈ ਮਗਰ ਜੈਗਵਾਲ ਦੀ ਜਰਸੀ।
ਜਰਸੀ, ਠੀਕ ਹੈ ਜੀ। ਤੇ ਡਿਮਾਂਡ ਕੀ ਕਰਦੇ ਆ ਜੀ ਆਪਾਂ ਇਹਦੀ?
ਇਹਦੀ 180 ਡਿਮਾਂਡ ਹੈ ਵੀਰੇ।
ਠੀਕ ਹੈ ਜੀ। ਹੋਰ ਵੀ ਸੇਲ ਪਰਚੇਜ਼ ਦਾ ਕੰਮ ਆ ਜੀ ਆਪਣਾ?
ਹਾਂਜੀ ਵੀਰੇ।
ਤਾਂ ਕੰਟੈਕਟ ਨੰਬਰ ਦੱਸ ਦਿਓ ਜੀ ਇੱਕ ਵਾਰ ਜੇ ਕਿਸੇ ਵੀਰ ਨੇ।
98767 45854 ਵੀਰੇ।
ਠੀਕ ਹੈ ਜੀ, ਧੰਨਵਾਦ ਵੀਰੇ। ਸੋ ਦੋਸਤੋ ਤੋਰ ਕੇ ਦਿਖਾਉਣਾ ਤੁਹਾਨੂੰ, ਬਹੁਤ ਸੋਹਣੀ ਬੈੜ ਆ HF।
ਇਹ ਚਾਰ ਦੰਦ ਦਾ ਮੂੰਹ ਆ ਬਾਈ।
ਠੀਕ ਹੈ ਜੀ, ਚਾਰ ਦੰਦ ਹੈ ਨਾ ਜੀ। ਸੋ ਬਿਊਟੀ ਪੱਖੋਂ ਬਹੁਤ ਸੁਨੱਖੀ ਆ, ਕੱਦ ਵੀ ਪੂਰਾ।
ਬੰਨੇ।
ਸੋ ਦੋਸਤੋ ਖੰਨੇ ਮੰਡੀ ਦੇ ਵਿੱਚ ਤਾਜੀ ਸੂਈ ਆ, ਗੱਲਬਾਤ ਕਰਾਉਣਾ ਬਾਈਆਂ ਨਾਲ। ਸੋ ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਜੀ, ਮੰਡੀ ਦੇ ਵਿੱਚ ਹੀ ਬੱਚੇ ਨੇ ਜਨਮ ਲੈਤਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਤੁਹਾਨੂੰ
ਸੋ ਕਿਹੜਾ ਪਿੰਡ ਆ ਜੀ ਆਪਣਾ?
ਨਰਮਾਣਾ ਵੀਰੇ, ਪਟਿਆਲਾ।
ਇਹ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਪਟਿਆਲਾ, ਠੀਕ ਹੈ ਜੀ। ਕਿੰਨੇ ਨਗ ਲੈ ਕੇ ਆਏ ਸੀ ਜੀ ਅੱਜ ਆਪਾਂ?
ਦੋ ਨੇ ਵੀਰੇ।
ਦੋ, ਠੀਕ ਹੈ ਜੀ। ਇਹ ਥੱਲੇ ਦੁੱਧ ਕਿੰਨਾ ਕੁ ਹੈ ਜੀ ਪਹਿਲਾਂ?
25 ਲੀਟਰ ਆ ਵੀਰੇ।
ਇਹ ਕਿੰਨਵਾਂ ਸੂਆ ਜੀ ਇਹਦਾ?
ਦੂਜਾ ਸੂਆ।
ਦੂਜਾ ਸੂਆ, ਠੀਕ ਹੈ ਜੀ। ਤੇ ਮੁੱਲ ਕੀ ਕਰਦੇ ਆ ਜੀ ਆਪਾਂ?
ਮੁੱਲ 1.20 ਕਰਦੇ ਆ ਵੀਰੇ।
ਇੱਕ ਵੀ, ਠੀਕ ਹੈ ਜੀ। ਹੋਰ ਵੀ ਸੇਲ ਪਰਚੇਜ਼ ਦਾ ਕੰਮ ਆ ਜੀ ਆਪਣਾ?
ਫਾਰਮ ਆ ਵੀਰੇ ਆਪਣਾ ਦਾ।
ਅੱਛਾ ਜੀ, ਅੱਛਾ, ਠੀਕ ਹੈ ਜੀ। ਸੋ ਬਾਈਆਂ ਦਾ ਫਾਰਮ ਆ ਜੀ, ਤੇ ਕੋਈ ਵੀ ਵੀਰ ਖਰੀਦ ਵੇਚ ਕਰਨਾ ਚਾਹੁੰਦਾ ਤਾਂ ਕੰਟੈਕਟ ਨੰਬਰ ਆਪਾਂ, ਹਾਂਜੀ ਵੀਰੇ ਜੀ, ਕਨੈਕਟ ਨੰਬਰ।
98788 08686।
ਠੀਕ ਹੈ ਜੀ, ਧੰਨਵਾਦ ਵੀਰ ਜੀ।
ਓਕੇ।
ਸੋ ਇੱਕ ਨਗ ਹੋਰ ਦਿਖਾਉਣਾ ਦੋਸਤੋ, 20 ਕੁ ਦਿਨਾਂ ਤੱਕ ਸੂਣ ਵਾਲੀ ਹੈ ਇਹ। ਸੋ ਚੈੱਕ ਕਰ ਲਓ ਦੋਸਤੋ।
ਐਰ ਸ਼ਹਿਰ, ਐਰ ਸ਼ਹਿਰ।
ਹੈ ਜੀ, ਸੋ ਇਹ ਜਿਹੜੀ ਨਸਲ ਆ ਦੋਸਤੋ ਆਇਰ ਸ਼ਾਇਰ ਆ, ਤੁਸੀਂ ਦੇਖੀ ਹੋਣੀ ਆ, ਹੁਣੇ ਹੁਣੇ ਆਪਣੇ ਪੰਜਾਬ ਦੇ ਵਿੱਚ ਆਈਆਂ ਨੇ ਤੇ ਦੁੱਧ ਦਾ ਰਿਕਾਰਡ ਬਹੁਤ ਜ਼ਿਆਦਾ ਇਹਨਾਂ ਦਾ। ਸੋ ਬਾਈਆਂ ਨਾਲ ਗੱਲਬਾਤ ਕਰਾਉਣੇ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸੋ ਕੀ ਡਿਮਾਂਡ ਆ ਜੀ ਆਪਣੀ ਪਹਿਲਾਂ ਤਾਂ?
1.10 ਮੰਗਦੇ ਆ ਵੀਰੇ, 20 ਕੁ ਦਿਨ ਲਊਗੀ।
ਠੀਕ ਹੈ ਜੀ, ਆਇਰ ਸ਼ਾਇਰ ਹੈ ਨਾ ਜੀ, ਬਹੁਤ ਘੱਟ ਲੋਕਾਂ ਲਵੇ ਦੇਖਣ ਨੂੰ ਮਿਲਦੀ ਹੈ ਇਹ।
ਹਾਂ, 30 ਲੀਟਰ। ਹਾਂ, ਬਿਮਾਰ ਬਮੂਰ ਘੱਟ ਹੁੰਦੀ ਹੈ ਵੀਰੇ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਨਸਲ ਸੁਧਾਰ ਦੇ ਵਿੱਚੋਂ ਕਹਿ ਸਕਦੇ ਆਪਾਂ ਹਨਾ ਜੀ, ਆਈ ਹੋਈ ਆ।
ਹਾਂ ਜੀ।
ਸੋ ਇਹਦਾ ਦੁੱਧ ਦਾ ਰਿਕਾਰਡ ਕੀ ਹੈ ਜੀ?
ਇਹਦਾ ਦੂਜੇ ਸੂਏ 30 ਲੀਟਰ ਦੀ ਵੀਰੇ, ਹੁਣ ਤੀਜੇ ਸੂਏ ਸੂਣਾ ਇਹਨੇ।
ਠੀਕ ਹੈ ਜੀ। ਸੋ ਕੰਟੈਕਟ ਨੰਬਰ ਬਾਈਆਂ ਦਾ ਆਪਾਂ ਸਕਰੀਨ ਤੇ ਲਾ ਦਿੱਤਾ ਜੀ, ਜੋ ਵੀ ਵੀਰ ਖਰੀਦਣਾ ਚਾਹੁੰਦੇ ਨੇ ਸੋ ਕੰਟੈਕਟ ਕਰ ਸਕਦੇ ਨੇ ਵੀਰ ਨਾਲ। ਪਟਿਆਲਾ ਏਰੀਆ ਇੱਕ ਵਾਰ ਆਪਾਂ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ ਜੀ। ਸੋ ਇੱਕ ਨਗ ਹੋਰ ਦਿਖਾਉਣੇ ਆ ਦੋਸਤੋ, ਤਾਜ਼ਾ ਸੂਏ ਹੋਇਆ KhannaMandi ਦੇ ਵਿੱਚ,
ਬੱਚੇ ਦੁੱਗੀ ਆ ਵੀਰੇ ਮੂੰਹ ਤੇ ਹਲੇ।
ਦੋ ਦੰਦ ਜੀ, ਦੁੱਗੀ ਕਹਿ ਸਕਦੇ ਆਪਾਂ। ਸੋ ਕੱਲ ਰਾਤ ਸੂਈ ਹੈ ਦੋਸਤੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਉਹ ਚੋਂ ਆਏ ਜੀ ਆਪਾਂ ਪਿੰਡੋਂ?
ਆਪਾਂ ਇਹ ਮੋਰਿੰਡੇ ਕੋਲ ਸਮਾਣਾ।
ਸਮਾਣੇ ਕੋਲੋਂ ਹੈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਹਾਂਜੀ, ਮੋਰਿੰਡੇ ਰੋਪੜ।
ਜ਼ਿਲ੍ਹਾ ਰੋਪੜ, ਠੀਕ ਹੈ ਜੀ। ਤੋ ਦੁੱਗੀ ਹੈ ਜੀ ਇਹ?
ਦੋ ਦੰਦ ਆ ਯਾਰ।
ਦੋ ਦੰਦ, ਠੀਕ ਹੈ ਜੀ। ਇਹਦੇ ਮਗਰ ਕੀ ਹੈ ਜੀ?
ਮਗਰ ਬੱਚੀ ਹੈ।
ਬੱਚੀ, ਠੀਕ ਹੈ ਜੀ। ਦੁੱਧ ਕਿੰਨਾ ਕੁ ਜੀ ਇਹਦਾ?
ਦੁੱਧ ਹੁਣ ਤਾਂ 16 ਕਿਲੋ ਹੋਊਗਾ ਯਾਰ, ਬੌਲੀ ਆ ਤਾਂ।
ਠੀਕ ਹੈ ਜੀ, ਬੌਲੀ ਆ, ਹਾਂਜੀ। ਸੋ ਕੀ ਡਿਮਾਂਡ ਕਰਦੇ ਆ ਜੀ ਆਪਾਂ?
ਡਿਮਾਂਡ ਇਹਦੀ ਇੱਕ ਵੀਹ ਕਰਦੇ ਜੀ।
ਇੱਕ ਵੀ, ਠੀਕ ਹੈ ਜੀ। ਹੋਰ ਵੀ ਸੇਲ ਪਰਚੇਜ਼ ਦਾ ਕੰਮ ਆ ਜੀ ਆਪਣਾ?
ਹਾਂਜੀ ਹਾਂਜੀ।
ਸੋ ਕੰਟੈਕਟ ਨੰਬਰ ਕੀ ਹੈ ਜੀ ਆਪਣਾ?
98557 978 77 27।
ਠੀਕ ਹੈ ਜੀ, ਠੀਕ ਹੈ ਜੀ।
ਤੋਰ ਦੇ ਬਣੀ ਵਿੱਚ
ਸੋ ਤੋਰ ਕੇ ਦਿਖਾਉਣਾ ਦੋਸਤੋ, ਲੇਵਾ ਚੈੱਕ ਕਰ ਲਓ, ਚਾਲ ਦੇਖ ਸਕਦੇ ਹੋ ਦੋਸਤੋ, ਪੱਟ ਪੁੱਟ ਦੀ ਸਾਫ।
ਹੈ।
ਸੋ ਬਹੁਤ ਸੋਹਣਾ ਚਾਲ ਢਾਲ ਆ, ਲੇਵਾ ਗਾ ਦੋਸਤੋ, ਚੈੱਕ ਕਰ ਸਕਦੇ ਹੋ, ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਜੋ ਵੀ ਖਰੀਦਣਾ ਚਾਹੁੰਦਾ ਹੈਗਾ। ਸੋ ਇੱਕ ਨਗ ਹੋਰ ਆ ਦੋਸਤੋ, ਚੈੱਕ ਕਰ ਸਕਦੇ ਹੋ ਲੇਵਾ, ਬਾਈ ਚਲਾ ਕੇ ਦਿਖਾਉਣਗੇ ਜੀ। ਹਾਂਜੀ, ਸੋ ਬਾਕੀ ਗੱਲਬਾਤ ਵੀਰ ਨਾਲ ਕਰਾਉਣੇ ਆ, ਚੈੱਕ ਕਰ ਸਕਦੇ ਹੋ। ਵੀਰ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੇ ਏਰੀਆ ਚੋਂ ਆਏ ਜੀ ਆਪਾਂ?
ਸਤਿ ਸ੍ਰੀ ਅਕਾਲ ਜੀ। ਇਹ ਆਇਆ ਜੀ ਰਾਣਾ ਸਾਹਿਬ ਏਰੀਆ।
ਠੀਕ ਹੈ ਜੀ। ਤੇ ਇਹਦੇ ਥੱਲੇ ਦੁੱਧ ਕਿੰਨਾ ਜੀ?
ਦੁੱਧ ਦੇ ਦਿੰਦੇ ਵੀਰੇ 22-23 ਕਿਲੋ।
ਠੀਕ ਹੈ ਜੀ। ਕਿੰਨੇ ਸੂਏ ਆ ਜੀ?
ਸੂਆ ਵੀਰੇ ਨੇ ਦੂਜਾ ਸੂਣਾ
ਦੂਜਾ ਸੂਣਾ। ਕਿੰਨੇ ਕੁ ਦਿਨ ਰਹਿੰਦੇ ਨੇ ਜੀ?
ਹੈ।
ਕਿੰਨੇ ਦਿਨ ਰਹਿੰਦੇ ਨੇ?
ਇਹਦਾ ਹਫਤਾ ਰਹਿੰਦਾ ਜੀ।
ਅੱਛਾ ਜੀ। ਤੇ ਕੀ ਡਿਮਾਂਡ ਕਰਦੇ ਆ ਜੀ ਆਪਾਂ?
ਹਾਂ ਜੀ। ਇਹਦਾ ਡਿਮਾਂਡ 95,000 ਕਰਦੇ ਜੀ।
ਠੀਕ ਹੈ ਜੀ, ਬਹੁਤ ਜਾਇਜ਼ ਰੇਟ ਆ ਜੀ, ਧੰਨਵਾਦ ਜੀ। ਸੋ ਇੱਕ ਨਗ ਹੋਰ ਦਿਖਾਉਣਾ ਤੁਹਾਨੂੰ, ਤਾਜ਼ਾ ਸੂਈ ਹੋਇਆ ਦੋਸਤੋ। ਸੋ ਲੇਵਾ ਚੈੱਕ ਕਰ ਲਓ ਪਹਿਲਾਂ, ਥਣ ਪੂਰੇ ਵਧੀਆ ਸੋ ਤਾਜੀ ਸੂਈ ਹੋਈ ਆ, ਅੰਕਲ ਨਾਲ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਅੰਕਲ ਜੀ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਸਤਿ ਸ਼੍ਰੀ ਅਕਾਲ ਬਾਈ। ਅਸੀਂ ਪਿੰਡ ਚਹਿਲਾਂ ਤੋਂ ਆਏ ਹਾਂ ਜੀ।
ਚਹਿਲਾਂ ਤੋਂ। ਇਹ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਲੁਧਿਆਣਾ ਪੈਂਦਾ ਜੀ।
ਲੁਧਿਆਣਾ, ਠੀਕ ਹੈ ਜੀ। ਇੱਕ ਨਗ ਲੈ ਕੇ ਆਏ ਸੀ ਜੀ?
ਇੱਕ ਨਗ ਲੈ ਕੇ ਆਏ।
ਠੀਕ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਜੀ?
ਇਹਨੂੰ 2 ਦਿਨ ਹੋ ਗਏ ਸੂਈ ਨੂੰ।
2 ਦਿਨ, ਠੀਕ ਹੈ ਜੀ। ਦੁੱਧ ਕਿੰਨਾ ਕੁ ਜੀ ਇਹਦੇ ਥੱਲੇ?
ਦੋ 25-30 ਲੀਟਰ ਦੇ ਦਿੰਦੀ ਆ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਆ ਜੀ ਆਪਾਂ?
ਇਹਦਾ ਲੱਖ ਰੁਪਇਆ ਡਿਮਾਂਡ ਆ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਸੋ ਤਾਜੀ ਸੂਈ ਹੈ ਦੋਸਤੋ, ਦੇਖ ਸਕਦੇ ਹੋ। ਬਹੁਤ ਸੋਹਣੇ ਸੋਹਣੇ ਨਗ ਆਏ ਹੋਏ ਨੇ ਅੱਜ ਖੰਨੇ ਦੇ ਵਿੱਚ ਦੋਸਤੋ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ HF ਗਾਵਾਂ, ਜਰਸੀ। ਸੋ ਬਹੁਤ ਸੋਹਣੇ ਨਗ ਨੇ ਦੋਸਤੋ ਦੋ, ਚੈੱਕ ਕਰ ਸਕਦੇ ਹੋ। ਗੱਲਬਾਤ ਕਰਾਉਣਾ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਪਟਿਆਲੇ ਤੋਂ ਆਏ ਹੋਣਾ ਜੀ ਆਪਾਂ?
ਹਾਂਜੀ ਵੀਰੇ। ਹਾਂਜੀ ਭਾਜੀ।
ਸੋ ਬਾਈਆਂ ਦਾ ਕੰਮ ਆ ਸੇਲ ਪਰਚੇਜ਼ ਦਾ ਗਾਵਾਂ ਤੇ, ਬਹੁਤ ਵਧੀਆ ਕੰਮ ਆ ਬਾਈਆਂ ਦਾ।
ਹਾਂਜੀ
ਸੋ ਕੰਟੈਕਟ ਨੰਬਰ ਆਪਾਂ ਪਹਿਲਾਂ ਹੀ ਲਾ ਦਿੰਦੇ ਆ ਨੰਬਰ।
ਹਾਂਜੀ
ਤੇ ਬਾਈ ਅੱਜ ਕਿੰਨੇ ਨਗ ਲੈ ਕੇ ਆਏ ਹੋ?
ਬਾਈ, ਆਪਾਂ ਪੰਜ ਨਗ ਲੈ ਕੇ ਆਏ ਆ।
ਠੀਕ ਹੈ ਜੀ, ਸੇਲ ਹੋ ਗਈ ਜੀ ਕੁਛ?
ਨਹੀਂ, ਹਲੇ ਹੁਣੇ ਆਏ ਆ।
ਅੱਛਾ, ਹੁਣੇ ਆਏ ਹੋ, ਠੀਕ ਹੈ ਜੀ। ਸੋ ਕੀ ਡਿਟੇਲ ਹੈ ਜੀ, ਪਹਿਲਾਂ ਇਸ ਬਾਰੇ ਦੱਸ ਦਿਓ ਜੀ। ਇਹ ਦੁੱਧ ਕਿੰਨਾ ਜੀ ਇਹਦਾ?
ਵੀਰੇ, ਇਹਦੇ ਨੀਚੇ 22 ਕਿਲੋ ਬੋਲੀ ਹੈ।
ਠੀਕ ਹੈ ਜੀ, ਤਾਜੀ ਸੂਈ ਆ ਹਨਾ, ਰਾਤ ਹੀ ਸੂਈ ਆ ਜੀ।
ਰਾਤ ਸੂਈ ਹੈ ਜੀ ਹਲੇ।
ਕੀ ਹੈ ਜੀ ਮਗਰ ਇਹਦੇ?
ਹਾਂਜੀ, ਬੱਚਾ ਜੀ।
ਬੱਚਾ, ਠੀਕ ਹੈ ਜੀ। ਤੇ ਡਿਮਾਂਡ ਕੀ ਕਰਦੇ ਆ ਜੀ ਆਪਾਂ ਜੀ?
1.15 ਜੀ।
1.15, ਠੀਕ ਹੈ ਜੀ। ਸੋ ਜਿਹੜੀ ਦੂਸਰੀ ਹੈ ਜੀ?
ਬਾਕੀ ਆ ਸਾਹਮਣੇ ਖੜੀਆਂ ਨੇ ਜੀ, ਵੀਡੀਓ ਬਣਾ ਲਓ।
ਹਾਂਜੀ। ਸੋ ਆ ਦੂਸਰਾ ਨਾਗਾ ਦੋਸਤੋ ਚੈੱਕ ਕਰ ਸਕਦੇ ਹੋ, ਲੇਵਾ ਚੈੱਕ ਕਰੋ ਦੋਸਤੋ ਪਹਿਲਾਂ। ਸੋ ਕੱਦ ਕਾਠ ਪੂਰਾ ਸਾਫ਼ ਹੈ। ਤੇ ਬਾਈ ਇਹਦੀ ਕੀ ਡਿਟੇਲ ਹੈ ਜੀ?
ਵੀਰੇ, ਇਹਦਾ 75,000 ਰੁਪਇਆ ਮੰਗਦੇ ਆ ਜੀ ਇਹਦਾ।
ਕਿੰਨਵਾਂ ਸੂਆ ਜੀ? ਠੀਕ ਹੈ ਜੀ, ਕਿੰਨਵਾਂ ਸੂਆ ਜੀ?
ਇਹਦਾ ਹੀ ਦੂਜਾ ਜੀ।
ਹੁਣ ਗੱਭਣਾ ਜੀ ਇਹ?
ਇਹ ਵੀਰੇ ਹਫਤੇ ਦੀ ਸੂਈ ਹੋਈ ਹੈ।
ਅੱਛਾ, ਹਫਤੇ ਸੀ। ਮਗਰ ਕੀ ਹੈ ਜੀ ਇਹਦੇ?
ਬੱਚੀ।
ਬੱਚੀ ਹੈ ਜੀ, ਠੀਕ ਹੈ ਜੀ। ਤੇ ਕਿੰਨਾ ਮੰਗਦੇ ਆਪਾਂ?
ਵੀਰੇ, ਇਹਦਾ 75,000।
ਠੀਕ ਹੈ ਜੀ, ਬਾਕੀ ਮਾਣ ਤਾਣ ਹੋ ਜਾਊਗਾ ਮੌਕੇ ਤੇ?
ਹੋ ਜਾਊਗਾ, ਮੌਕੇ ਤੇ ਹੋ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਓਕੇ।
ਲੇਵਾ ਚੈੱਕ ਕਰ ਸਕਦੇ ਹੋ, ਕੱਦ ਕਾਠ। ਸੋ ਇਹਦੀ ਡਿਟੇਲ ਕੀ ਹੈ ਜੀ?
ਵੀਰੇ, ਇਹਦੇ ਨੀਚੇ 22 ਕਿਲੋ ਬੋਲਾ।
ਠੀਕ ਹੈ ਜੀ।
ਹਾਂਜੀ, ਪਰਸੋਂ ਦੀ ਸੂਈ ਹੋਈ ਹੈ ਇਹ।
ਮਗਰ ਕੀ ਹੈ ਜੀ ਇਹਦੇ?
ਬੱਚੀ ਹੈ ਜੀ।
ਬੱਚੀ, ਠੀਕ ਹੈ ਜੀ। ਕੀ ਡਿਮਾਂਡ ਕਰਦੇ ਜੀ?
1,30,000 ਜੀ।
ਠੀਕ ਹੈ ਜੀ। ਸੋ ਬੱਚੀ ਚੈੱਕ ਕਰ ਲਓ ਦੋਸਤੋ। ਸੋ ਬਿਊਟੀ ਚੈੱਕ ਕਰ ਸਕਦੇ ਹੋ, ਕੱਦ ਕਾਠ, ਲੇਵਾ। ਸੋ ਦੋ ਜਰਸੀਆਂ ਵੀ ਨੇ ਸੇਲ ਤੇ। ਸੋ ਚਲਾ ਕੇ ਦਿਖਾਉਣਾ ਦੋਸਤੋ ਤੁਹਾਨੂੰ, ਲੇਵਾ ਚੈੱਕ ਕਰੋ। ਸੋ ਵੀਰ ਇਹਦੀ ਕੀ ਡਿਟੇਲ ਹੈ ਜੀ?
ਵੀਰੇ, ਇਹਦੇ ਨੀਚੇ 20 ਕਿਲੋ ਦੁੱਧ ਹੈ।
ਠੀਕ ਹੈ ਜੀ, ਸੂਈ ਹੋਈ ਹੈ ਜੀ 2 ਦਿਨਾਂ ਦੀ।
ਹਾਂਜੀ, 2 ਕੁ ਦਿਨਾਂ ਦੀ ਸੂਈ ਹੋਈ ਹੈ ਜੀ।
ਮਗਰ ਕੀ ਹੈ ਜੀ ਇਹਦੇ?
ਬੱਚਾ ਜੀ।
ਬੱਚਾ, ਠੀਕ ਹੈ ਜੀ। ਕਿਹਦੇ ਡਿਮਾਂਡ ਕੀ ਕਰਦੇ ਆਪਾਂ ਜੀ?
65,000 ਜੀ।
ਠੀਕ ਹੈ ਜੀ। ਸੋ ਆਹ ਦੂਸਰਾ ਨਾਗਾ ਦੋਸਤੋ ਦੇਖ ਸਕਦੇ ਹੋ ਜਰਸੀ ਦਾ, ਸੋ ਇਹਦੀ ਕੀ ਡਿਮਾਂਡ ਹੈ ਵੀਰੇ?
ਵੀਰੇ ਆ 3 ਦਿਨ ਹੋ ਗਏ ਇਹਨੂੰ ਸੂਈ ਨੂੰ, ਨਾਲ ਬੱਚਾ ਇਹਦੇ।
ਸੂਈ ਨੂੰ, ਠੀਕ ਹੈ ਜੀ। ਨਾਲ ਬੱਚਾ, ਠੀਕ ਹੈ ਜੀ।
ਹਾਂਜੀ, 70,000 ਹੀ।
ਤੇ ਡਿਮਾਂਡ ਕੀ ਹੈ ਜੀ? ਠੀਕ ਹੈ ਜੀ। ਸੋ ਆਹ ਦੋ ਜਰਸੀਆਂ ਨੇ ਦੋਸਤੋ, ਫਰੰਟ ਤੋਂ ਦੇਖ ਸਕਦੇ ਹੋ। ਆਹ ਬੱਚੇ ਨੇ ਨਾਲ ਇਹਨਾਂ ਦੇ। ਹਾਂਜੀ, ਆ ਗਿਆ ਜੀ, ਆ ਗਿਆ। ਸੋ ਇੱਕ ਨਗ ਹੋਰ ਆ, ਬਹੁਤ ਸੋਹਣਾ, ਦੇਖ ਸਕਦੇ ਹੋ ਦੋਸਤੋ, ਸੇਲ ਲਈ ਆ ਖੰਨੇ ਪਸ਼ੂ ਮੰਡੀ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਸਤਿ ਸ਼੍ਰੀ ਅਕਾਲ ਜੀ। ਆਪਣਾ ਜੀ ਪਿੰਡ ਗੋਆ ਵੀਰ ਜੀ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਕਿਹੜਾ ਜੀ? ਜ਼ਿਲ੍ਹਾ ਲੁਧਿਆਣਾ, ਠੀਕ ਹੈ। ਕਿੰਨੇ ਨਗ ਲੈ ਕੇ ਆਏ ਜੀ ਖੰਨੇ ਜੀ?
ਆਪਣੇ ਕੋਲ 5 ਸੀਗੇ ਵੀਰ ਜੀ, ਇੱਕ ਸੇਲ ਹੋ ਗਿਆ, 4 ਖੜੇ ਨੇ।
ਠੀਕ ਹੈ, ਚਾਰ ਰਹਿ ਗਏ, ਠੀਕ ਹੈ ਜੀ। ਸੋ ਅੱਜ ਵਪਾਰੀ ਕਿਵੇਂ ਦੇਖ ਰਹੇ ਹੋ ਤੁਸੀਂ, ਵਧੀਆ ਆਇਆ ਜਾਂ ਠੀਕ ਠੀਕ?
ਹਾਂ ਜੀ, ਵਧੀਆ ਜੀ।
ਠੀਕ ਹੈ ਜੀ। ਤੇ ਇਹਦੀ ਡਿਟੇਲ ਦੇ ਦਿਓ ਜੀ, ਕਿਵੇਂ ਸੂਈ ਹੈ ਜੀ ਇਹ?
ਇਹ ਦੂਏ ਸੂਏ ਵੀਰ ਜੀ,
ਠੀਕ ਹੈ ਜੀ। ਦੁੱਧ ਕਿੰਨਾ ਕੁ ਜੀ ਇਹਦੇ ਥੱਲੇ?
ਇਹ ਸੂਣੇ ਵਾਲੀ ਗੱਭਣਾ ਭਰਾ ਨੇ।
ਅੱਛਾ ਜੀ, ਅੱਛਾ, ਗੱਭਣ ਜੀ। ਕਿੰਨੇ ਕੁ ਦਿਨ ਲੈ ਜੂ ਜੀ?
ਇਹ ਲੈ ਜੂ ਜੀ 10 ਤੋਂ 12 ਦਿਨ।
10 ਤੋਂ 12 ਦਿਨ, ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਆ ਜੀ ਆਪਾਂ ਇਹਦੀ?
ਹਾਂ ਜੀ, ਇਹਦੀ ਆਪਾਂ 1.20 ਮੰਗਦੇ ਆ ਜੀ।
ਠੀਕ ਹੈ ਜੀ, ਇੱਕ ਜੀ। ਸੋ ਤੋਰ ਕੇ ਦਿਖਾ ਦਿੰਦੇ ਆ ਦੋਸਤੋ।
ਬਣੂ ਬਣੂ ਚੰਗੀ ਅਡਰ ਕੁਆਲਿਟੀ ਦੀ ਯਾਰ, ਵਧੀਆ ਬਣੂਗੀ ਵੀਰ ਜੀ।
ਕੱਦ ਕਾਠ ਪੂਰਾ ਵਧੀਆ, ਅਡਰ ਵੀ ਪੂਰਾ ਵਧੀਆ।
ਜਿਹਦੇ ਉੱਪਰ ਗਾਈਆਂ ਜਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਖੰਨੇ ਮੰਡੀ ਤੇ ਕਿੰਨੇ ਪਸ਼ੂ ਲੈ ਕੇ ਆਏ ਜੀ ਅੱਜ ਆਪਾਂ?
ਅਸੀਂ 4 ਲੈ ਕੇ ਆਏ ਤੇ
ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਆ ਜੀ?
ਸਮਰਾਲੇ ਦੇ ਨਾਲ ਹਰਿਓਂ ਪਿੰਡ ਆ ਜੀ, ਲੁਧਿਆਣਾ ਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਲੁਧਿਆਣਾ, ਠੀਕ ਹੈ ਜੀ। ਸੋ ਆਹ ਜਰਸੀ ਕਿੰਨਵੇਂ ਸੂਏ ਹੈ ਜੀ?
ਦੂਏ ਸੂਏ ਆ ਜੀ,
ਠੀਕ ਹੈ ਜੀ। ਦੁੱਧ ਕੀ ਹੈ ਜੀ ਇਹਦੇ?
ਦੁੱਧ ਹੋਊਗਾ 18 ਕਿਲੋ, ਬੌਲੀ ਆ, ਕੱਲ ਦੀ ਸੂਈ ਹੋਈ ਆ,
ਠੀਕ ਹੈ ਜੀ। ਅੱਛਾ ਜੀ, ਕੱਲ ਦੀ ਸੂਈ ਹੈ। ਮਗਰ ਕੀ ਹੈ ਜੀ ਇਹਦੇ?
ਮਗਰ ਬੱਚਾ।
ਬੱਚਾ, ਠੀਕ ਹੈ ਜੀ। ਸੋ ਕੀ ਡਿਮਾਂਡ ਕਰਦੇ ਆ ਜੀ ਆਪਾਂ ਇਹਦੀ?
ਮੁੱਲ ਕਰਦੇ ਆ ਜੀ 85,000।
ਠੀਕ ਹੈ ਜੀ। ਸੋ ਹੋਰ ਵੀ ਨਗ ਆ ਜੀ ਆਪਣੇ ਕੋਲ?
ਨਾਗ 4 ਤੇ ਇੱਕ ਰਹਿ ਗਈ, ਜਰਸੀ ਰਹਿ ਗਈ।
ਅੱਛਾ, ਇੱਕ ਰਹਿ ਗਈ, ਠੀਕ ਹੈ ਜੀ, ਠੀਕ ਹੈ ਜੀ। ਸੋ ਹੋਰ ਵੀ ਸੇਲ ਪਰਚੇਜ਼ ਦਾ ਕੰਮ ਆ ਜੀ ਆਪਣਾ?
ਹਾਂਜੀ ਹਾਂਜੀ।
ਠੀਕ ਹੈ ਜੀ। ਕੰਟੈਕਟ ਨੰਬਰ ਦੱਸ ਦਿਓ ਜੀ ਇੱਕ ਵਾਰ।
98728 19413।
ਠੀਕ ਹੈ ਜੀ, ਠੀਕ ਹੈ, ਧੰਨਵਾਦ ਵੀਰੇ। ਸੋ ਬਾਈ ਛੋਟੀ ਜਿਹੀ ਉਮਰ ਦਾ ਬੱਚਾ ਦੇਖ ਸਕਦੇ ਹੋ, ਕਿੰਨੀ ਟੌਪ ਦੀ HF ਗਾਂ ਲੈ ਕੇ ਆਇਆ ਖੰਨਾ ਪਸ਼ੂ ਮੰਡੀ, ਜੋ 15 ਤਰੀਕ ਦੀ ਹੈ। ਸੋ ਪੂਰੀ ਟੌਪ ਕੁਆਲਿਟੀ ਹੈ ਜੀ, ਚੈੱਕ ਕਰ ਸਕਦੇ ਹੋ।
ਪਸ਼ੂਆਂ ਤੇ ਹੋਰ ਜਾਨਵਰਾਂ ਦੀਆਂ ਵੀਡੀਓ ਦੇਖਣ ਲਈ, ਮੰਡੀਆਂ ਦੀਆਂ ਵੀਡੀਓ ਦੇਖਣ ਲਈ ਸੋ ਆਪਣੇ ਚੈਨਲ 365 ਪਸ਼ੂ ਮੰਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।